ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਗੱਲ ਕਰ ਰਹੇ ਹਾਂ ਪਿੰਡ ਫਤਿਹਪੁਰ ਦੀ, ਜੋ ਪਟਿਆਲਾ ਡਿਸਟ੍ਰਿਕਟ ਵਿੱਚ ਪੈਂਦਾ ਹੈ। ਅ, ਪਿੰਡ ਵਾਸੀਆਂ ਨੇ ਦੱਸਿਆ ਕਿ ਇੱਥੇ ਇੱਕ ਹਲਕੇ ਹੋਏ ਕੁੱਤੇ ਨੇ ਇੰਨਾ ਕੁ ਤਾਂਡਵ ਮਚਾ ਰੱਖਿਆ ਕਿ ਸਾਰਾ ਪਿੰਡ ਸਹਿਮਿਆ ਹੋਇਆ ਤੇ ਪਿੰਡ ਦੇ ਜਿਹੜੇ ਵਿਅਕਤੀ ਨੇ ਉਹਨਾਂ ਨੇ ਆਪਣੇ ਕੰਮਕਾਰ ਅ, ਛੱਡ ਕੇ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਹਨ ਤਾਂ ਜੋ ਕਿਸੇ ਨੂੰ ਹਲਕਾ ਹਲਕਾ ਹੋਇਆ ਕੁੱਤਾ ਵੱਢ ਨਾ ਲਵੇ। ਤੇ ਫਿਰ ਵੀ ਉਸਨੇ ਨਾ ਨਾ ਕਰਦੇ ਅ, ਪਿਛਲੇ ਚੌਵੀ ਘੰਟਿਆਂ ਦੇ ਵਿੱਚ ਉਸਨੇ ਪੰਜ ਛੇ ਜਣਿਆਂ ਨੂੰ ਵੱਢਿਆ ਹੈ, ਜਿਨ੍ਹਾਂ ਦੇ ਵਿੱਚ ਬੱਚੇ ਵੀ ਨੇ ਤੇ ਵੱਡੇ ਵੀ ਨੇ ਤੇ ਔਰਤ ਮਰਦ ਵੀ ਨੇ, ਜਿਨ੍ਹਾਂ ਨੂੰ ਵੱਢਿਆ। ਤੇ ਉਹਨਾਂ ਨੇ ਪਿੰਡ ਵਾਸੀਆਂ ਨੇ ਇੱਥੇ ਤੱਕ ਦੱਸਿਆ ਕਿ ਕੰਟਰੋਲ ਰੂਮ ਦੇ ਵਿੱਚ ਵੀ ਤੇ ਉਹਨਾਂ ਨੇ ਡੀਸੀ ਦਫ਼ਤਰ ਦੇ ਅਧਿਕਾਰੀਆਂ ਨੂੰ ਪਿਛਲੇ ਅੱਠ ਦਸ ਘੰਟਿਆਂ ਤੋਂ ਕਾਲਾਂ ਕਰ ਰਹੇ ਹਨ, ਪਰ ਅ, ਦਫ਼ਤਰ ਦੇ ਅਧਿਕਾਰੀ ਸਰਕਾਰੀ ਬਾਬੂ ਟੱਸ ਤੋਂ ਮਸ ਨਹੀਂ ਹੋਏ ਤੇ ਨਾ ਹੀ ਉਹਨਾਂ ਦੀ ਬੈਕ ਕਾਲ ਆਈ। ਤੇ ਉਹਨਾਂ ਨੇ ਸਾਡੇ ਮਾਧਿਅਮ ਰਾਹੀਂ ਡੀਸੀ ਦਾ ਡੀਸੀ ਸਾਹਿਬ ਤੱਕ ਤੇ ਅ, ਮੁੱਖ ਮੰਤਰੀ ਸਾਹਿਬ ਤੱਕ ਆਵਾਜ਼ ਪਹੁੰਚਾਉਣ ਦੀ ਗੱਲ ਕਰ ਰਹੇ ਨੇ ਕਿ ਵੀ ਜਿਹੜੇ ਅਧਿਕਾਰੀ ਉੱਥੇ ਤਾਇਨਾਤ ਕੀਤੇ ਗਏ ਨੇ ਉਹ ਆਪਣੀ ਅ, ਡਿਊਟੀ ਨੂੰ ਤਨਦੇਹੀ ਨਾਲ ਨਹੀਂ ਨਿਭਾ ਰਹੇ, ਇਹਨਾਂ ਅ, ਅਧਿਕਾਰੀਆਂ ਤੇ ਕਾਰਵਾਈ ਕੀਤੀ ਜਾਵੇ। ਤੇ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਕਿਹਾ ਕਿ ਵੀ ਉਹ ਹਲਕੇ ਹੋਏ ਕੁੱਤੇ ਨੇ ਤਾਂਡਵ ਮਚਾਇਆ ਹੈ, ਕੀ ਕਾਰਵਾਈ ਕੀਤੀ ਹੈ, ਹਾਲੇ ਤੱਕ ਉਹਨਾਂ ਦਾ ਕੋਈ ਅਧਿਕਾਰੀਆਂ ਦਾ ਕਾਲ ਨਹੀਂ। ਗੱਲ ਕਰਦੇ ਆ ਪਿੰਡ ਵਾਸੀਆਂ ਨਾਲ। ਹਾਂਜੀ ਸਰਪੰਚ ਸਾਹਿਬ, ਕੀ ਮਾਮਲਾ ਇਹ ਜਿਹੜਾ ਕਿ ਵੀ ਪਤਾ ਲੱਗਿਆ ਕਿ ਵੀ ਅ, ਪਿੰਡ ਵਾਸੀਆਂ ਨੇ ਦੱਸਿਆ ਕਿ ਇੱਕ ਹਲਕੇ ਹੋਏ ਕੁੱਤੇ ਨੇ ਜਿਹੜਾ ਤਾਂਡਵ ਮਚਾ ਰੱਖਿਆ ਹੈ, ਉਹਨਾਂ ਦੇ ਵਿੱਚ ਇੱਕ ਕੁੜੀ ਨੂੰ ਵੀ ਉਹਨੇ ਵੱਢਿਆ ਤੇ ਇੱਕ ਬੱਚੇ ਦਾ ਕੰਨ ਵੀ ਕਹਿੰਦੇ ਅ, ਕੁੱਤਾ ਲਾਹ ਕੇ ਲੈ ਗਿਆ। ਕੀ ਮਾਮਲਾ ਹੈ ਜੀ ਇਹ?
ਇਹ ਜੀ ਦੋ ਤਿੰਨ ਦਿਨ ਤੋਂ ਸਾਡੇ ਇੱਥੇ ਇਲਾਕੇ ਦੇ ਵਿੱਚ, ਜਿੱਦਾਂ ਫਤਿਹਪੁਰ ਹੋ ਗਿਆ, ਲਾਲਗੜ੍ਹ ਹੋ ਗਿਆ, ਇਹ ਦੋ ਤਿੰਨ ਪਿੰਡਾਂ ਦੇ ਵਿੱਚ ਇੱਕ ਹਲਕਾ ਕੁੱਤਾ ਜਿਹੜਾ ਫਿਰ ਰਿਹਾ। ਉਹਦੇ ਵਿੱਚ ਕੱਲ੍ਹ ਜਿਹੜਾ ਵਾ ਇੱਕ ਛੋਟੀ ਬੱਚੀ ਨੂੰ ਸੀ, ਉਹਦੇ ਅ, ਲੱਤ ਦੇ ਵਿੱਚ ਬੁਰਕਾ ਵੱਢ ਕੇ ਲੈ ਗਿਆ ਜੀ। ਉਸ ਤੋਂ ਬਾਅਦ ਕਈ ਡੰਗਰਾਂ ਨੂੰ, ਕੁੱਤਿਆਂ ਨੂੰ, ਕਾਫੀ ਜ਼ਿਆਦਾ ਅਤੇ ਬੰਦਿਆਂ ਨੂੰ ਕਰਦਾ ਰਿਹਾ। ਉਸ ਤੋਂ ਬਾਅਦ ਅੱਜ ਸਵੇਰੇ ਅ, ਦੁਬਾਰਾ ਇੱਕ ਪਰਦੇਸੀ ਜਵਾਕ ਸੀਗਾ, ਉਹਦੇ ਅ, ਕੰਨ ਨਾਲ ਹੀ ਲਾਹ ਕੇ ਲੈ ਗਿਆ ਅਤੇ ਮੂੰਹ ਦੇ ਵਿੱਚ ਬਹੁਤ ਜ਼ਿਆਦਾ ਉਹਨੇ ਜ਼ਖਮ ਕੀਤੇ ਅਤੇ ਕਾਫੀ ਉਹਨੂੰ ਵੱਢਿਆ। ਅਸੀਂ ਅ, ਪ੍ਰਸ਼ਾਸਨ ਨੂੰ ਸਵੇਰ ਤੋਂ ਹੀ ਕਾਲਾਂ ਕਰ ਰਹੇ ਹਾਂ। ਅਸੀਂ ਕੰਟਰੋਲ ਰੂਮ 'ਤੇ ਕਾਲ ਕੀਤੀ ਹੈ, ਅਸੀਂ ਡੀ ਸੀ ਆਫਿਸ ਵਾਲੇ ਨੰਬਰ 'ਤੇ ਕਾਲ ਕੀਤੀ ਹੈ ਅਤੇ ਹਜੇ ਤੱਕ ਸਾਨੂੰ ਕੋਈ ਅ, ਜਿਹੜੀ ਆ ਬੈਕ ਕਾਲ ਨਹੀਂ ਆਈ ਕਿਸੇ ਤਰ੍ਹਾਂ ਦੀ ਕੋਈ ਵੀ ਬੈਕ
ਕਿ ਵੀ ਹੁਣ ਸਾਢੇ ਨੌ ਵਜੇ ਦਾ ਟਾਈਮ ਹੋ ਚੁੱਕਿਆ, ਕਿਸੇ ਅਧਿਕਾਰੀ ਦਾ ਕੋਈ ਕਾਲ ਨਹੀਂ ਆਈ ਤੁਹਾਡੇ ਕੋਲੇ?
ਨਹੀਂ, ਹਜੇ ਤੱਕ ਕਿਸੇ ਦਾ ਕੋਈ ਕਾਲ ਨਹੀਂ ਆਈ ਜੀ, ਕਿ ਕੋਈ ਵਾਪਸ ਕਾਲ ਨਹੀਂ ਆਈ। ਅਸੀਂ ਦੋ ਤਿੰਨ ਵਾਰੀ ਕੰਪਲੇਂਟ ਕਰ ਚੁੱਕੇ ਹਾਂ ਇਸ ਮੈਟਰ 'ਤੇ ਅਤੇ ਪਿੰਡ ਵਾਸੀ ਜਿਹੜੇ ਆ ਬਹੁਤ ਸਹਿਮੇ ਹੋਏ ਨੇ। ਦੋ ਤਿੰਨ ਵਾਰ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਅਲੌਸਮੈਂਟ ਕਰਾ ਕੇ ਕਹਿ ਚੁੱਕੇ ਹਾਂ ਵੀ ਆਪਦੇ ਬੱਚਿਆਂ ਨੂੰ, ਆਪਦੇ ਪਸ਼ੂਆਂ ਨੂੰ ਅ, ਬਾਹਰ ਨਾ ਕੱਢੋ। ਉਹਨਾਂ ਨੇ ਅੰਦਰ ਅ, ਸਾਰਾ ਤਾੜਿਆ ਹੋਇਆ ਵਾ ਅਤੇ ਜਿਹੜੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ ਉਹ ਵੀ ਆਪਦਾ ਕੰਮ ਛੱਡੀ ਬੈਠੇ ਨੇ ਇਸ ਟਾਈਮ।
ਤੇ ਜਿਨ੍ਹਾਂ ਨੂੰ ਹਲਕਾ ਕੁੱਤੇ ਨੇ ਵੱਢਿਆ ਉਹਨਾਂ ਨੂੰ ਫਿਰ ਇਲਾਜ ਵਗੈਰਾ ਉਹਨਾਂ
ਉਹਨਾਂ ਨੂੰ ਸਰਕਾਰੀ ਹਸਪੀਟਲ ਦੇ ਵਿੱਚ ਸਮਾਣੇ ਦੇ ਵਿੱਚ ਅਲ- ਜੇਰੇ ਇਲਾਜ ਚੱਲ ਰਹੇ ਨੇ ਅਤੇ ਉਹ ਹੁਣ ਉੱਥੇ ਅ, ਇਲਾਜ ਚੱਲ ਰਿਹਾ ਉਹਨਾਂ ਦਾ।
ਕੀ ਮੰਗ ਕਰਦੇ ਹੋ ਕਿ ਜਿਹੜੇ ਬਾਬੂਆਂ ਨੇ ਫੋਨ ਨਹੀਂ ਚੱਕੇ ਤੇ ਫੋਨ ਚੱਕਣ ਤੋਂ ਬਾਅਦ ਕਹਿੰਦੇ ਆਉਂਦੇ ਆ ਤੇ ਮੁੜ ਕੇ ਹੁਣ ਤੱਕ ਉਹਨਾਂ ਨੇ ਕੋਈ ਨਾ ਆਪ ਆਏ ਤੇ ਨਾ ਹੀ ਉਹਨਾਂ ਦੀ ਕਾਲ ਆਈ?
ਇਹਦੇ ਵਿੱਚ ਇਹ ਹੋ ਜਾਂਦਾ ਜੀ, ਜੇ ਪਿੰਡ ਵਾਲੇ ਜਾਂ ਕੋਈ ਇਲਾਕਾ ਨਿਵਾਸੀ ਰਲ ਕੇ ਕੁਛ ਉਹ ਕੁੱਤੇ ਨੂੰ ਕਰਦੇ ਨੇ ਤਾਂ ਉਹਦੇ ਵਿੱਚ ਅ, ਜਿਹੜਾ ਸਰਕਾਰ ਆ ਉਹ ਇੱਕ ਮਿੰਟ ਤੋਂ ਪਹਿਲਾਂ ਪਰਚਾ ਕੱਟ ਦਿੰਦੀ ਆ, ਲੇਕਿਨ ਅਜੇ ਤੱਕ ਉਹ ਆਪਦੀ ਡਿਊਟੀ ਤੋਂ ਭੱਜਦੇ ਹੋਏ ਕੋਈ ਕਾਰਵਾਈ ਨਹੀਂ ਕੀਤੀ।
ਕਿ ਲੋੜ ਹੈ ਉਹਨਾਂ ਬਾਬੂਆਂ ਤੇ ਕਾਰਵਾਈ ਕਰਨ ਦੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਤੁਹਾਡਾ ਨਾਮ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਕੀ ਮਾਮਲਾ ਤੇ ਕਿਹਨੂੰ ਕਿਹਨੂੰ ਵੱਢਿਆ ਕੁੱਤੇ ਨੇ?
ਸਾਡਾ ਲਾਲਗੜ੍ਹ ਪਿੰਡ ਹੈ ਜੀ। ਸਾਡੇ ਪਿੰਡ ਈਸਾਈਆਂ ਦਾ ਡੇਰਾ ਜੀ, ਉੱਥੇ ਦੋ ਤਿੰਨ ਕੁੱਤਿਆਂ ਨੂੰ ਹਲਕ ਪਿਆ ਜੀ ਤੇ ਪਰਦੇਸੀਆਂ ਨੂੰ ਦੋ ਨੂੰ ਵੱਢਿਆ ਜੀ, ਕਈਆਂ ਡੰਗਰਾਂ ਨੂੰ ਵੱਢਿਆ ਜੀ। ਤੇ ਪ੍ਰਸ਼ਾਸਨ ਨੂੰ ਸੋਨੂ ਵੀਰ ਜੀ ਨੇ ਮਤਲਬ ਕਿ ਫੋਨ ਕੀਤਾ ਸੀ, ਹਾਲੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਕੋਈ ਅਧਿਕਾਰੀ ਨਹੀਂ ਆਇਆ, ਕਿਸੇ ਦੀ ਕੋਈ ਬੈਕ ਕਾਲ ਨਹੀਂ ਆਈ?
ਹਾਂਜੀ ਹਾਂਜੀ, ਕੋਈ ਬੈਕ ਕਾਲ ਨਹੀਂ ਆਈ। ਬਾਕੀ ਜੇ ਕੋਈ ਕਾਰਵਾਈ, ਕੁੱਤੇ ਨੂੰ ਕੋਈ ਮਾਰਦਾ, ਡੰਡਾ ਮਾਰਦਾ, ਪ੍ਰਸ਼ਾਸਨ ਮਿੰਟ 'ਚ ਪਰਚਾ ਕਰਦਾ। ਅੱਜ ਪ੍ਰਸ਼ਾਸਨ ਆਪਣੇ ਮੁਲਾਜ਼ਮਾਂ ਤੇ ਵੀ ਕੋਈ ਕਾਰਵਾਈ ਕਰੇ ਨਾ।
ਲੋੜ ਹੈ ਇਹਨਾਂ ਦੇ ਇਹੋ ਜਿਹੇ ਬਾਬੂਆਂ ਤੇ ਕਾਰਵਾਈ ਕਰਨ ਦੀ।
ਇਹ ਲੋਕ ਭਾਲਦੇ ਨੇ ਵੀ ਲੋਕ ਗਲਤੀ ਕਰਨ ਤੇ ਅਸੀਂ ਪਰਚਾ ਕਰਕੇ ਪੈਸੇ ਲਈਏ ਇਹਨਾਂ ਤੋਂ।
ਹਾਂਜੀ ਭਰਾ ਜੀ, ਤੁਹਾਡਾ ਨਾਮ?
ਨਰਿੰਦਰ ਸਿੰਘ ਆ ਜੀ।
ਨਰਿੰਦਰ ਸਿੰਘ ਜੀ, ਕੀ ਮਾਮਲਾ ਹੈ ਪਿੰਡ ਇਹ ਲਾਲਗੜ੍ਹ ਦੇ ਫਤਿਹਪੁਰ ਦੇ ਵਿੱਚ ਕਹਿੰਦੇ ਕਿ ਵੀ ਹਲਕੇ ਹੋਏ ਕੁੱਤੇ ਤੁਰੇ ਫਿਰਦੇ ਨੇ, ਕੀ ਉਹਨਾਂ ਤੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ?
ਬਹੁਤ ਜ਼ਿਆਦਾ ਚੰਗੀ ਮਜਬੂਰੀ ਆ ਰਹੀ ਹੈ, ਜਿਹੜੇ ਬੱਚੇ ਵੀ ਨਹੀਂ ਕੋਈ ਬਾਹਰ ਨਿਕਲਣ ਦਿੰਦਾ, ਕੋਈ ਕੋਈ ਬਾਹਰ ਖੇਤਾਂ 'ਚ ਜਾਂ ਵੱਟਾਂ 'ਤੇ ਕੋਈ ਤੁਰ ਨਹੀਂ ਸਕਦਾ। ਡਰਦੇ ਲੋਕ ਅੰਦਰਾਂ 'ਚ ਵੜੇ ਬੈਠੇ ਨੇ। ਕੁੱਤਾ ਕਦੇ ਕਿਸੇ ਪਾਸੇ ਗੇੜੇ ਖਾਂਦਾ, ਕਦੇ ਕਿਸੇ ਪਾਸੇ ਗੇੜੇ ਖਾਂਦਾ, ਕਦੇ ਕਦੇ ਡੇਰਿਆਂ 'ਚ, ਕਦੇ ਪਿੰਡਾਂ 'ਚ ਵੜਦਾ, ਕਦੇ ਕੁੱਤਿਆਂ ਨੂੰ ਪੈਂਦਾ, ਕਦੇ ਡੰਗਰਾਂ ਨੂੰ ਪੈਂਦਾ, ਕਦੇ ਬੰਦਿਆਂ ਦੇ ਮਗਰ, ਕਦੇ ਜਵਾਕਾਂ ਦੇ ਮਗਰ ਹੁੰਦਾ ਹੈ। ਤੇ ਵੀ ਇਹ ਕਾਰਵਾਈ ਕੀਤੀ ਜਾਵੇ, ਮਿਹਰਬਾਨੀ ਹੈ। ਹੱਥ ਜੋੜ ਕੇ ਸਾਡੇ ਸਰਪੰਚ ਸਾਹਿਬ ਨੇ ਪਹਿਲੋਂ ਕਈ ਥਾਵਾਂ 'ਤੇ ਕੀਤੀ ਹੈ ਤੇ ਕੋਈ ਆਇਆ ਨਹੀਂ, ਸਾਡਾ ਪਹੁੰਚਿਆ ਨਹੀਂ ਕੋਈ ਬੰਦਾ।
ਡਾਕਟਰ ਸਾਹਿਬ, ਪਿੰਡ ਨਾ ਫਤਿਹਪੁਰ ਦੇ ਵਿੱਚ ਕੋਈ ਹਲਕਾ ਵਾਲੇ ਕੁੱਤੇ ਨੇ ਕਈ ਜਣਿਆਂ ਨੂੰ ਪਤਾ ਲੱਗਿਆ ਵੱਢਿਆ ਸੀਗਾ, ਤੇ ਅਸੀਂ ਪਿੰਡ ਦੇ ਵਿੱਚ ਵੀ ਬਾਈਟ ਕਰਕੇ ਆਏ ਪਿੰਡ ਵਾਸੀਆਂ ਦੀ। ਕੀ ਕੇਸ ਹੈ ਜੀ ਕਿ ਵੀ ਕਿੰਨੇ ਕੁ ਮਰੀਜ਼ ਆਏ ਸੀਗੇ ਉਹ?
ਆਪਣੇ ਕੋਲ ਇੱਕੋ ਹੀ ਅ, ਅ, ਬੱਚਾ ਆਇਆ ਸੀ ਸਵੇਰੇ, ਕੁੱਤੇ ਨੇ ਕਾਫੀ ਕੱਟਿਆ ਹੋਇਆ ਸੀ, ਕੰਨ ਤੇ ਵੀ ਸੀ ਤੇ ਲੱਤ ਤੇ ਵੀ ਕੱਟਿਆ ਹੋਇਆ ਸੀ ਤੇ ਇਲਾਜ ਅਸੀਂ ਕਰਤਾ ਉਹਦਾ ਤੇ ਹੁਣ ਭੇਜ ਦਿੱਤਾ, ਛੁੱਟੀ ਹੋ ਗਈ।